आप देख रहे हैं V M Khabar fast seven channel, जहां सच सबसे पहले।
ਮੈਂ ਜੀ ਸੰਗਤ ਦਾ ਧੰਨਵਾਦ ਕਰਨ ਆਇਆ। ਈਸ਼ਰ ਨਗਰ ਦੇ ਬਹੁਤ ਹੀ ਸਤਿਕਾਰਯੋਗ ਮੇਰੇ ਜਿਹੜੇ ਸਮੁੱਚੀ ਟੀਮ ਜਿਹੜੀ ਦਿਨ ਰਾਤ ਮੇਰੇ ਨਾਲ ਮਿਹਨਤ ਕਰਕੇ ਇੱਥੇ ਤੱਕ ਪਹੁੰਚਾਇਆ, ਉਹਨਾਂ ਸੰਗਤਾਂ ਦਾ, ਮਾਤਾਵਾਂ ਭੈਣਾਂ ਦਾ, ਨੌਜਵਾਨ ਵੀਰਾਂ ਦਾ, ਬਜ਼ੁਰਗਾਂ ਦਾ ਤਹਿ ਦਿਲੋਂ ਧੰਨਵਾਦ ਕਰਨ ਆਇਆ ਮੈਂ। ਔਰ ਮੈਂ ਸੰਗਤ ਨੂੰ ਬੇਨਤੀ ਵੀ ਕਰਦਾ ਵੀ ਆਪਾਂ ਬਹੁਤ ਵੱਡੀ ਜੰਗ ਜਿੱਤੀ ਆ, ਪਰ ਆਪਾਂ ਕੋਈ ਖੁਸ਼ੀ ਨਹੀਂ ਮਨਾਉਣੀ, ਕਿਉਂ ਸਾਡੇ ਜਿਹੜੇ ਦਿਨ ਚੱਲਦੇ ਆ ਸ਼ਹਾਦਤ ਦੇ ਦਿਨ ਨੇ। ਸਾਡੇ ਗੁਰੂਆਂ ਨੇ ਸਾਡੇ ਲਈ ਸਰਬੰਸ ਵਾਰਤੇ, ਅਸੀਂ ਉਹਨਾਂ ਲਈ ਜੇ ਅੱਜ ਢੋਲ ਢਮੱਕੇ ਕਰਾਂਗੇ ਆਪਦੀ ਨਿੱਕੀ ਜਿਹੀ ਇੱਕ ਖੁਸ਼ੀ ਲਈ, ਉਹ ਸਾਡੇ ਲਈ ਬਹੁਤ ਮਾੜੀ ਤੇ ਘਟੀਆ ਹਰਕਤ ਹੋਵੇਗੀ। ਮੈਂ ਸੰਗਤ ਨੂੰ ਇਹ ਸਾਰੀ ਜਗ੍ਹਾ ਇਹੋ ਅਪੀਲ ਕਰਦਾ ਵੀ ਇਹ ਦਿਨਾਂ ਦੇ ਵਿੱਚ ਕੋਈ ਖੁਸ਼ੀ ਦਾ ਮਾਹੌਲ ਨਾ ਕੀਤਾ ਜਾਵੇ। ਸੰਗਤ ਦਾ ਧੰਨਵਾਦ ਕਰਨਾ ਮੇਰਾ ਫਰਜ਼ ਆ। ਜਿੱਥੇ ਮੈਨੂੰ ਬੁਲਾਉਣਗੇ ਉੱਥੇ ਜਾ ਕੇ ਮੈਂ ਉਹਨਾਂ ਦਾ ਧੰਨਵਾਦ ਕਰਕੇ ਆਉਂਗਾ ਤੇ ਅਪੀਲ ਕਰਕੇ ਆਉਂਗਾ ਵੀ ਜਿੱਥੇ ਵੀ ਤੁਹਾਨੂੰ ਮੇਰੀ ਸੇਵਾ ਦੀ ਲੋੜ ਆ, ਜਿੱਥੇ ਵੀ ਮੈਨੂੰ ਹੁਕਮ ਕਰੋਗੇ, ਮੈਂ ਸੇਵਾ ਕਰਨ ਦਾ ਤੁਹਾਡਾ ਹੱਕਦਾਰ ਹੋਊਂਗਾ।
ਅ, ਮੇਰਾ ਨਾਮ ਜਗਦੀਪ ਸਿੰਘ ਹੈ ਜੀ। ਅਸੀਂ ਇੱਥੇ ਈਸ਼ਾ ਨਗਰ ਵਿੱਚ ਵਾਈਨਵੁੱਡਸ ਸੁਸਾਇਟੀ ਹੈ ਜੀ ਕਲੋਨੀ, ਉਹਦੇ ਬਾਸ਼ਿੰਦੇ ਆ, ਉੱਥੇ ਰਹਿੰਦੇ ਹਾਂ ਅਸੀਂ। ਤੇ ਲੁਹਾਰਾ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਪਹਿਲਾਂ ਤਾਂ ਮੁਬਾਰਕਾਂ ਇਹਨਾਂ ਨੂੰ ਕਿ ਜਿੱਤੇ ਨੇ, ਬਹੁਤ ਅੱਛੀ ਅ, ਅ, ਜਿੱਤ ਹਾਸਲ ਕੀਤੀ ਹੈ ਤੇ ਧੰਨਵਾਦ ਕਰਦੇ ਹਾਂ ਜੀ ਇਹਨਾਂ ਦਾ, ਆਏ ਸਾਡੇ ਇੱਥੇ ਕਲੋਨੀ ਵਿੱਚ ਦਰਸ਼ਨ ਦਿੱਤੇ ਤੇ ਬਹੁਤ ਅੱਛੀ ਸ਼ਖਸੀਅਤ ਨੇ ਜੀ ਉਹਨਾਂ ਦੀ। ਅ, ਉਹ ਕੋਈ ਪਹਿਲੀ ਵਾਰੀ, ਅ, ਜਿੱਦਾਂ ਸਾਨੂੰ ਪਤਾ ਲੱਗਾ, ਕੋਈ ਪਹਿਲੀ ਵਾਰੀ ਤਾਂ ਉਹ ਬਣੇ ਨਹੀਂ ਕੌਂਸਲਰ, ਪਹਿਲਾਂ ਵੀ ਅੱਛਾ ਹੈ ਪਬਲਿਕਲੀ ਕੰਮ ਕਰਦੇ ਰਹੇ ਨੇ ਤੇ ਅੱਗੋਂ ਵੀ ਉਮੀਦ ਹੈ ਕਿ ਖੁਦ ਹੀ ਇਹਨਾਂ ਨੂੰ ਸਾਰਾ ਕੁਝ ਪਤਾ ਹੈ। ਜਿਸ ਤਰ੍ਹਾਂ ਹੁਣ ਇੱਕ ਐਮਰਜੈਂਸੀ ਲਾਈਟ ਬੰਦ ਹੋ ਗਈ ਸੀ ਤੇ ਇਹਨਾਂ ਨੇ ਬਿਨਾਂ ਕਿਸੇ ਦੇ ਕਹੇ ਤੋਂ ਆਪਣੇ ਆਪ ਹੀ ਇਹ ਉਹਨਾਂ ਨੇ ਬੰਦੇ ਲਗਾਏ ਔਰ ਲਾਈਟ ਬਹੁਤ ਇਮੀਡੀਏਟਲੀ ਪੰਜ ਦਸ ਮਿੰਟ ਵਿੱਚ ਆ ਗਈ ਹੈ। ਤੇ ਇਹੀ ਉਮੀਦ ਹੈ ਜੀ ਕਿ ਆਪਣਾ ਇਹ ਕੰਮ ਬਹੁਤ ਬਾਖੂਬੀ ਕਰਨਗੇ।